Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਗੁਰਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਇੱਕ ਅਖਾਣ ਵੀ ਹੈਗਾ, ਕਹਿੰਦੇ ਇੱਕ ਰੁੱਖ ਸੌ ਸੁੱਖ, ਕਿ ਰੁੱਖ ਲਾਉਣ ਦੇ ਨਾਲ ਕਿੰਨੇ ਸੁੱਖ ਮਿਲਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸਦਾ ਏ। ਜਿਸ ਤਰ੍ਹਾਂ ਮੌਸਮ ਚੱਲਦਾ ਪਿਆ ਗਰਮੀ ਦਾ, ਤੇ ਜਦੋਂ ਕੋਈ ਕਿਤੇ ਆਪਣੀ ਮੰਜ਼ਿਲ ਤੇ ਪਹੁੰਚਦਾ ਏ ਤਾਂ ਉਹਨੂੰ ਸਾਹ ਚੜ੍ਹ ਜਾਂਦਾ ਏ, ਦਮ ਮਾਰਨ ਵਾਸਤੇ ਉਹ ਦੇਖਦਾ ਏ ਕਿਤੇ ਰੁੱਖ, ਘਣਾ ਰੁੱਖ ਮਿਲ ਜਾਵੇ ਤੇ ਮੈਂ ਘੜੀ ਉਸ ਰੁੱਖ ਦੀ ਛਾਵੇਂ ਮੈਂ ਅ, ਸਮਾਂ ਬਤੀਤ ਕਰ ਲਾਂ। ਇਸੇ ਤਰ੍ਹਾਂ ਅੱਜ ਸਾਡੇ ਨਾਲ ਜੁੜੇ ਨੇ ਮੰਗਲ ਸਿੰਘ ਵਾਤਾਵਰਨ ਪ੍ਰੇਮੀ, ਜਿਨ੍ਹਾਂ ਨੇ ਕੋਈ ਸੌ ਨਹੀਂ, ਦੋ ਸੌ ਨਹੀਂ, ਹਜ਼ਾਰਾਂ ਹੀ ਰੁੱਖ ਜਿਹੜੇ ਨੇ ਉਹ ਅ, ਲਾ ਦਿੱਤੇ ਨੇ ਖਾਲੀ ਜਗ੍ਹਾ ਤੇ, ਔਰ ਫ੍ਰੀ ਸੇਵਾ, ਆਪਣੇ ਵੱਲੋਂ ਫ੍ਰੀ ਸੇਵਾ ਕਰਦੇ ਪਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੇ ਜਿਹੜੇ ਨਾ ਉਹ ਅ, ਸਾਰੇ ਅ, ਤਸਵੀਰਾਂ ਵਿਖਾਈਆਂ ਜਾਣ, ਕਿਸ ਤਰ੍ਹਾਂ ਹਰ ਇੱਕ ਪ੍ਰਕਾਰ ਦਾ ਜਿਹੜਾ ਇਹ ਬੂਟਾ ਏ ਉਹਨਾਂ ਨੇ ਆਪਣੇ ਘਰ ਦੇ ਵਿੱਚ ਅ, ਲਾਇਆ ਹੋਇਆ ਏ। ਤਾਂ ਇੱਕ ਮੈਂ ਕੈਮਰਾਮੈਨ ਨੂੰ ਇਹ ਵੀ ਕਹਾਂਗਾ ਕਿ ਉਹ ਤਸਵੀਰ ਦਿਖਾਈ ਜਾਵੇ ਕਿ ਜਿਹੜੇ ਚਿੜੀਆਂ ਦੇ ਆਲ੍ਹਣੇ ਜਿਹੜੇ ਨਾ ਉਹ ਵੀ ਉਹਨਾਂ ਨੇ ਆਪਣੇ ਬਣਾ ਕੇ ਅ, ਲਾਏ ਹੋਏ ਨੇ ਕਿ ਚਿੜੀਆਂ ਨੂੰ ਇਹਨਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਏ ਤੇ ਉਹਨੂੰ ਵੀ ਸੁੱਖ ਮਿਲ ਸਕੇ। ਸੋ ਸਾਡੇ ਨਾਲ ਮੰਗਲ ਸਿੰਘ ਜੀ ਵਾਤਾਵਰਨ ਪ੍ਰੇਮੀ ਜੀ ਮੌਜੂਦ ਹੈ ਤੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਸ਼ੌਂਕ ਹੈ ਇਹ ਉਹਨਾਂ ਨੂੰ ਕਿੱਦਾਂ ਪੈਦਾ ਹੋਇਆ ਤੇ ਕਿੰਨਾ ਚਿਰ ਹੋ ਗਿਆ ਏ ਉਹ ਜਿਹੜੇ ਨੇ ਇਹ ਬੂ- ਬੂਟੇ ਲਾ ਰਹੇ ਨੇ। ਮੰਗਲ ਸਿੰਘ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਤੁਹਾਡਾ, ਤੁਸੀਂ ਮੇਰੇ ਕੋਲ ਚੱਲ ਕੇ ਆਏ। Gds news channel ਦੇਖ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਇਹ ਬੇਨਤੀ ਆ ਕਿ ਵੱਧ ਤੋਂ ਵੱਧ ਇਸ ਚੈਨਲ ਨੂੰ ਵੇਖੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਅ, ਮੰਗਲ ਸਿੰਘ ਜੀ, ਇਹ ਜਿਹੜਾ ਸ਼ੌਂਕ ਹੈ ਤੁਹਾਨੂੰ ਕਦੋਂ ਪੈਦਾ ਹੁੰਦਾ ਏ ਤੇ ਕਿੱਦਾਂ ਇਹ ਮਨ ਦੇ ਵਿੱਚ ਫੁਰਨਾ ਫੁਰਦਾ ਹੈ ਕਿ ਮੈਂ ਇਸ ਪਾਸੇ, ਕਿਉਂਕਿ ਅੱਜ ਕੱਲ੍ਹ ਦੇ ਜਿਹੜਾ ਇਨਸਾਨ ਹੈ ਉਹ ਐਸ਼ ਪ੍ਰਸਤੀ ਦੇ ਵਿੱਚ ਇਹੋ ਜਿਹਾ ਮਸਤ ਹੋਇਆ ਹੈ, ਉਹਨੂੰ ਦੁਨੀਆਂਦਾਰੀ ਬਾਰੇ ਪਤਾ ਹੀ ਨਹੀਂ ਕਿ ਦੁਨੀਆ ਕਿੱਦਾਂ ਵਸਦੀ ਹੈ ਜਾਂ ਦੁਨੀਆ ਕਿੱਥੇ ਚਲ ਗਈ, ਉਹ ਆਪਣੀ ਮੌਜ ਮਸਤੀ ਦੇ ਵਿੱਚ ਹੀ ਰੁੱਝਾ ਹੈ। ਤੁਸੀਂ ਇਸ ਪਾਸੇ ਅ, ਵਾਤਾਵਰਨ ਦੇ ਨਾਲ ਤੁਹਾਡਾ ਪ੍ਰੇਮ ਕਿੱਦਾਂ ਪੈ ਗਿਆ?
ਜੀ ਵੇਖੋ, ਜਿਹੜੇ ਇਹ ਦਰਖਤ ਹੈਗੇ ਇਹ ਵੀ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ, ਇਹਨਾਂ ਤੋਂ ਬਿਨਾਂ ਤਾਂ ਸਾਡਾ ਜੀਵਨ ਹੀ ਅਧੂਰਾ।
ਹੂੰ ਹੂੰ ਹਾਂਜੀ।
ਆ ਹੁਣ ਵੇਖੋ, ਸਾਡੇ ਕੋਲੋਂ ਸਾਵਣ ਰੁੱਸ ਗਏ, ਬਾਰਸਾਂ ਰੁੱਸ ਗਈਆਂ, ਹਰਿਆਵਲ ਖਤਮ ਹੋ ਗਈ, ਧਰਤੀ ਬੰਜਰ ਹੁੰਦੀ ਜਾ ਰਹੀ ਆ।
ਹੂੰ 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 ਹਾਂਜੀ।
ਦਿਨੋਂ ਦਿਨ ਸਾਨੂੰ ਜਿਹੜਾ ਘਾਟਾ ਪੈ ਰਿਹਾ, ਅਸੀਂ ਇਹਨੂੰ ਨਹੀਂ ਦੇਖਦੇ।
ਹੂੰ
ਇਹ ਚੀਜ਼ਾਂ ਝੰਜੋੜ ਕੇ ਰੱਖਦੀਆਂ ਕਿ ਰੁੱਖ ਵੱਧ ਤੋਂ ਵੱਧ ਲਾਏ ਜਾਣ, ਤੇ ਇਸੇ ਕਰਕੇ ਜਿਹੜਾ ਮੇਰਾ ਤਹੱਈਆ ਲੰਬੇ ਬਾਰਾਂ ਪੰਦਰਾਂ ਸਾਲਾਂ ਤੋਂ ਮੈਂ ਕਰ ਰਿਹਾ।
ਹੂੰ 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 ਅ, ਮੰਗਲ ਸਿੰਘ ਜੀ, ਵੈਸੇ ਤੇ ਮੈਂ ਕਹਿ ਅ, ਕਹਿ ਹੀ ਦਿੱਤਾ ਏ, ਕੋਈ ਸੌ ਨਹੀਂ, ਕੋਈ ਦੋ ਸੌ ਨਹੀਂ, ਹਜ਼ਾਰਾਂ। ਵੈਸੇ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਯਾਦ ਹੈ ਮੈਂ ਕਿੰਨਾ ਕਿੰਨੇ ਕੁ ਰੁੱਖ ਜਿਹੜੇ ਨੇ ਉਹ ਮੈਂ ਲਾ ਚੁੱਕਾ?
ਹਜ਼ਾਰਾਂ ਬੂਟੇ ਜਿਹੜੇ ਮੈਂ ਲਾ ਚੁੱਕਿਆ, ਪਰ ਮੈਂ ਗਿਣਤੀ ਥੋੜ੍ਹੀ ਕਰਦਾ ਨਾ, ਬਾਰਾਂ ਤੇਰਾਂ ਹਜ਼ਾਰ ਹੀ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਤੱਕ ਜਾਂਦਾ, ਅਣਗਿਣਤ ਹੀ ਆ ਜਿਹੜੇ ਗਿਣੇ ਨਹੀਂ ਜਾ ਸਕਦੇ।
ਅੱਛਾ ਜੀ। ਹੂੰ
ਔਰ ਉਹ ਜਿੱਥੇ ਜਿੱਥੇ ਮੈਂ ਲਾਉਂਦਾ ਵੀ ਆ, ਮੈਂ ਪਾਲਦਾ ਵੀ ਆ, ਪਲ ਵੀ ਚੁੱਕੇ ਆ।
ਅ, ਮੰਗਲ ਸਿੰਘ ਜੀ, ਸੁਣਨ ਦੇ ਵਿੱਚ ਆਇਆ ਕਿ ਜਿਹੜੇ ਰੂੜੀ ਦੇ ਉੱਤੇ ਵੇਸਟ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਜਿੱਦਾਂ ਦਹੀਂ ਵਾਲਾ ਪਾਊਚ ਹੋ ਗਿਆ, ਕੁਰਕੁਰੇ ਵਾਲੇ ਜਿਹੜੇ ਲਿਫਾਫੇ ਹੋ ਗਏ, ਉਹ ਤੁਸੀਂ ਚੁੱਕ ਕੇ ਲਿਆ ਕੇ ਉਹਨਾਂ ਨੂੰ ਵੀ ਵਰਤੋਂ 'ਚ ਲਿਆਉਂਦੇ ਜੋ?
ਜੀ। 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 ਵੇਖੋ, ਇੱਕ ਬਹੁਤ ਵੱਡਾ ਇਹ ਮੈਸੇਜ ਆ ਕਿ ਜ਼ਰੂਰੀ ਨਹੀਂ ਹੁੰਦੀ ਕਿ ਸੇਵਾ ਪੈਸੇ ਨਾਲ ਹੀ ਹੋਣੀ ਹੈ।
ਹੂੰ
ਜੇ ਅੰਦਰ ਜਜ਼ਬਾ ਸੇਵਾ ਕਰਨ ਦਾ ਤੇ ਜੇ ਕੋਲ ਪੈਸੇ ਨਹੀਂ ਤੇ ਜ਼ਰੂਰੀ ਨਹੀਂ ਕਿ ਬੰਦਾ ਕਰ ਨਹੀਂ ਸਕਦਾ।
ਹੂੰ ਹੂੰ
ਫਿਰ ਇੱਕ ਜਰੀਆ ਹੈ। ਇਹ ਵੇਸਟ ਪਈਆਂ ਚੀਜ਼ਾਂ ਦੇ ਵਿੱਚ ਬੜਾ ਕੁਛ ਹੈਗਾ। ਦੇਖੋ, ਇਹਦੀ ਕਿੰਨੀ ਪਾਵਰ ਪਈ ਆ, ਕਿੰਨਾ ਮੁੱਲ ਪਿਆ ਇਹਦੇ ਵਿੱਚ।
ਹੂੰ ਹੂੰ ਹੂੰ
ਬੂਟਾ ਲੱਗਾ ਹੋਇਆ, ਇਹ ਕਿੱਡੇ ਕਿੱਡੇ ਬੂਟੇ ਲੱਗੇ ਹੋਏ ਆ, ਕਿੱਡੇ ਕਿੱਡੇ ਹੋਏ ਆ, ਇਹ ਤੇ ਮੁੱਲ ਪਿਆ ਨਾ।
ਹੂੰ
ਤੇ ਜੇ ਅਸੀਂ ਨਹੀਂ ਵੇਖਾਂਗੇ ਤੇ ਉਹ ਮਿੱਟੀ ਆ, ਉਹ ਕੂੜਾ ਏ। ਪਰ ਜਿਹਨੂੰ ਸਾਂਭ ਕੇ ਕਿਤੇ ਟਿਕਾਣੇ ਕੋਈ ਚੰਗੇ ਕੰਮ ਲਈ ਵਰਤ ਲਾਂਗੇ ਤਾਂ ਉਹ ਸੋਨਾ ਏ।
ਹੂੰ ਸਰਦਾਰ ਮੰਗਲ ਸਿੰਘ ਜੀ, ਲੋਕ ਕੂੜਾ ਸਮਝ ਕੇ ਇਹਨਾਂ ਨੂੰ ਆਪਣੇ ਘਰ ਤੋਂ ਬਾਹਰ ਸੁੱਟਦੇ ਨੇ ਰੂੜੀਆਂ ਤੇ, ਤੇ ਤੁਸੀਂ ਇਹਨਾਂ ਨੂੰ ਰੂੜੀਆਂ ਤੋਂ ਚੁੱਕ ਕੇ ਆਪਣੇ ਘਰ ਲੈ ਕੇ ਆਉਂਦੇ ਜੋ?
ਜੀ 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 ਜੀ, ਕਿਉਂਕਿ ਮੇਰੀ ਕੰਮ ਦੀ ਚੀਜ਼ ਆ, ਇਹਦੀ ਮੈਨੂੰ ਜ਼ਰੂਰਤ ਆ ਬੜੀ ਵੱਡੀ ਪੱਧਰ ਤੇ।
ਠੀਕ ਹੈ।
ਮੈਨੂੰ ਇਹਨੂੰ ਇਹਨਾਂ ਚੀਜ਼ਾਂ ਦੀ ਮੈਨੂੰ ਲੋੜ ਆ ਕਿ ਜੇ ਮੇਰੇ ਆਰਥਿਕ ਹਾਲਾਤ ਤੁਹਾਡੇ ਸਾਹਮਣੇ ਹੀ ਆ ਕਿ ਮੈਂ ਪੈਸੇ ਖਰਚ ਕੇ ਪੋਲੀਥੀਨ ਜਾਂ ਬੂਟੇ ਖਰੀਦ ਕੇ ਮੈਂ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਸੋ ਇਹਨਾਂ ਚੀਜ਼ਾਂ ਦਾ ਮੇਰੀ ਜ਼ਿੰਦਗੀ ਵਿੱਚ ਅਹਿਮ ਰੋਲ ਹੈ ਕਿ ਇਹਨਾਂ ਨੂੰ ਮੈਂ ਇਕੱਠਿਆਂ ਕਰਦਾ, ਸਾਈਕਲ 'ਤੇ ਜਾ ਕੇ ਇਕੱਠੇ ਕਰਕੇ ਲਿਆਉਣਾ, ਸਾਈਕਲ 'ਤੇ ਮਿੱਟੀ ਲਿਆਉਣਾ, ਇਹਨਾਂ ਦੇ ਵਿੱਚ ਬੂਟੇ ਤਿਆਰ ਕਰਦਾ ਤਾਂ ਮੈਂ ਲਾਉਣ ਜਾਂਦਾ। ਤਾਂ ਹੀ ਕਰਕੇ ਵਾਤਾਵਰਨ ਪ੍ਰੇਮੀ ਦਾ ਖਿਤਾਬ ਤੁਹਾਡੇ ਵਰਗੇ ਸੱਜਣਾ ਦਿੱਤਾ, ਨਹੀਂ ਤੇ ਇਹ ਕਦੇ ਨਹੀਂ ਸੀ ਮਿਲਣਾ।
ਮੰਗਲ ਸਿੰਘ ਜੀ, ਜਿਸ ਤਰ੍ਹਾਂ ਹੁਣ ਕਣਕ ਦਾ ਸੀਜ਼ਨ ਹੈ, ਕਣਕ ਚਲੋ ਵੱਢੀ ਗਈ ਹੈ, ਤਾਂ ਕਿਸਾਨ ਜਿਹੜਾ ਹੈ ਉਹ ਆਪਣੇ ਆਪ ਨੂੰ ਅੰਨਦਾਤਾ ਖਵਾਉਂਦਾ ਹੈ, ਤੇ ਅੱਜ ਸਭ ਤੋਂ ਜ਼ਿਆਦਾ ਜੇ ਵਾਤਾਵਰਨ ਦਾ ਦੁਸ਼ਮਣ ਹੈ ਤਾਂ ਸਭ ਤੋਂ ਵੱਡਾ ਕਿਸਾਨ ਹੀ ਹੈ।
ਜੀ। ਹੂੰ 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 ਬਿਲਕੁਲ।
ਕਿੱਦਾਂ ਮੰਨਦੇ ਜੇ ਇਸ ਨੂੰ?
ਵੇਖੋ, ਜੇ ਫਰਜ਼ ਕੀਤਾ ਜੇ ਰੁੱਖ ਅਸੀਂ ਲਾਉਂਦੇ ਆ ਤੇ ਜਿਹੜੇ ਅੱਗ ਦੇ ਵਿੱਚ ਸੜ ਜਾਂਦੇ ਆ, ਸੋ ਇਹੀ ਆ ਕਿ ਜੇ ਆਪਾਂ ਲਾਗੋ ਲਾਗੋ ਜਗ੍ਹਾ ਜਿਹੜੀ ਆ ਨਾੜ ਨੂੰ ਅਸੀਂ ਵਾਹ ਕੇ ਪਾਸੇ ਕਰ ਲਈਏ ਦਸ ਪੰਦਰਾਂ ਵੀਹ ਫੁੱਟ ਤੱਕ ਤੇ ਰੁੱਖਾਂ ਦਾ ਨੁਕਸਾਨ ਨਾ ਹੋਵੇ। ਤੇ ਜੇ ਜਿੱਥੇ ਰੁੱਖ ਸਾਡੇ ਲਈ ਜ਼ਰੂਰੀ ਆ ਤੇ ਕਿਸਾਨ ਲਈ ਵੀ ਜ਼ਰੂਰੀ ਆ, ਕੱਲ੍ਹ ਨੂੰ ਹਰੇਕ ਬੰਦੇ ਲਈ ਜ਼ਰੂਰੀ ਆ।
ਹੂੰ
ਜੇ ਬਚਣਗੇ ਤੇ ਤਾਂ ਹੀ ਇਹਨਾਂ ਦੇ ਥੱਲਿਓਂ ਧਰਤੀ ਤੋਂ ਕੱਢ ਕੱਢ ਕੇ ਕਿੰਨਾ ਕੁ ਪਾਣੀ ਨਾਲ ਅਸੀਂ ਫਸਲਾਂ ਬੀਜ ਲਾਂਗੇ, ਅਗਲੇ ਦਿਨ ਤੇ ਖਤਮ ਹੋ ਹੀ ਜਾਣਾ। ਜੇ ਰੁੱਖ ਹੋਣਗੇ ਤੇ ਬਾਰਿਸ਼ਾਂ ਹੋਣਗੀਆਂ ਤੇ ਪਾਣੀ ਦਾ ਪੱਧਰ ਆਪੇ ਉੱਚਾ ਆ ਜਾਊਗਾ।
ਅ, ਮੰਗਲ ਸਿੰਘ ਜੀ, ਕਿਸਾਨ ਆਪਣੇ ਇੱਕ ਸੁੱਖ ਵਾਸਤੇ ਹਜ਼ਾਰਾਂ ਨੂੰ ਦੁੱਖ ਦਿੰਦਾ ਏ।
ਜੀ।
ਇੱਕ ਤੇ ਜ਼ਮੀਨ ਦੇ ਜਿਹੜੇ ਮਿੱਤਰ ਕੀੜੇ ਹੁੰਦੇ ਨੇ, ਜਿਨ੍ਹਾਂ ਨੇ ਕਿਸਾਨ ਨੂੰ ਫਾਇਦਾ ਦੇਣਾ ਹੁੰਦਾ ਏ, ਉਹ ਵੀ ਮਾਰ ਬੈਠਦਾ ਏ।
ਜੀ। ਜੀ।
ਤੇ ਇੱਕ ਜਿਹੜੇ ਕਈ ਇਹੋ ਜਿਹੇ ਪੰਛੀ ਹੁੰਦੇ ਨੇ ਜਿਨ੍ਹਾਂ ਨੇ ਉਸ ਵਾਹਨ ਦੇ ਵਿੱਚ ਅ, ਆਂਡੇ ਦਿੱਤੇ ਹੁੰਦੇ ਨੇ, ਬੱਚੇ ਪੈਦਾ ਕਰਨੇ ਹੁੰਦੇ ਨੇ, ਉਹ ਪੈਦਾ ਹੋਣ ਤੋਂ ਪਹਿਲਾਂ ਹੀ ਉਹ ਸੜ ਜਾਂਦੇ ਨੇ।
ਜੀ। ਜੀ।
ਕਈ ਇਹੋ ਜਿਹੇ ਦਰਖਤ ਨੇ ਜਿਹੜੇ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ, ਸੜ ਕੇ ਸੁਆਹ ਹੋ ਜਾਂਦੇ ਨੇ, ਜਿਨ੍ਹਾਂ ਨੇ ਅ, ਸੁੱਖ ਦੇਣਾ ਹੁੰਦਾ ਏ।
ਜੀ। ਜੀ ਜੀ।
ਇਹਨਾਂ ਗੱਲਾਂ ਨੂੰ ਕਿ- ਕਿੰਨਾ ਕੁ ਤੁਸੀਂ ਸਹੀ ਮੰਨਦੇ ਜੋ?
ਬੜਾ ਦੁੱਖ ਦੀ ਗੱਲ ਆ ਸਹੀ ਨਹੀਂ ਆ, ਗੱਲ ਹੈ ਤੇ ਗੱਲ ਗਲਤ ਹੀ ਆ। ਬਾਕੀ ਬੜੇ ਦੁੱਖ ਦੀ ਗੱਲ ਕਿ ਇੱਕ ਰੁੱਖ ਨੂੰ ਪਾਲ ਕੇ ਵੱਡਾ ਕਰਨ ਦੇ ਵਿੱਚ ਸਮਾਂ ਲੱਗਦਾ ਤੇ ਜਿਹੜਾ ਸੜਨ ਲੱਗਿਆ ਨੂੰ ਪਲ ਲੱਗਦੇ ਆ, ਪਲਾਂ ਦੇ ਵਿੱਚ ਹੀ ਸੜ ਕੇ ਸਵਾਹ ਹੋ ਜਾਂਦਾ।
ਹੂੰ ਹੂੰ ਹੂੰ
ਕਿੰਨੇ ਸਮੇਂ ਵਿੱਚ ਉਹ ਤਿਆਰ ਹੋਇਆ ਹੁੰਦਾ, ਕਿੰਨੇ ਲੋਕਾਂ ਨੂੰ ਉਹਨੇ ਸੁੱਖ ਦੇਣਾ ਹੁੰਦਾ। ਕਈ ਵਾਰ ਜੇ ਤੁਸੀਂ ਜੀ ਕਿਤੇ ਜਾਓ, ਹੋ ਸਕਦਾ ਉਸੇ ਰੁੱਖ ਥੱਲੇ ਬੈਠ ਕੇ ਤੁਸੀਂ ਕਦੀ ਟਾਈਮ ਪਾਸ ਕਰਨਾ ਹੋਵੇ ਵੀ ਛਾਵਾਂ, ਗਰਮੀ ਬੜੀ, ਦੋ ਮਿੰਟ ਰੁਕ ਕੇ ਚੱਲਦੇ ਆ, ਪਰ ਜੇ ਉਹ ਹੀ ਨਾ ਰਹੇ ਤਾਂ ਕਿੱਧਰ ਜਾਵਾਂਗੇ?
ਹੂੰ ਹੂੰ
ਹੈ ਤੇ ਗਲਤ ਆ, ਪਰ ਸੋਚਣਾ ਚਾਹੀਦਾ। ਤੇ ਜਿਹੜੇ ਮਿੱਤਰ ਕੀੜੇ ਉਹ ਤੇ ਖਤਮ ਹੀ ਹੋ ਜਾਣੇ ਆ ਉਹ ਤਾਂ, ਕਿਉਂਕਿ ਅੱਗ ਦੇ ਅੱਗੇ ਕਿਹੜਾ ਚੀਜ਼ ਬਚੂਗੀ?
ਹੂੰ
ਵਿੱਚ ਕਈ ਵਾਰ ਟਟੋਲੀ ਜਿਹਨੂੰ ਕਹਿ ਦਿੰਦੇ ਆਪਾਂ, ਉਹਨੇ ਉਹਦੇ ਵਿੱਚ ਹੀ ਖੇਤਾਂ ਦੇ ਵਿੱਚ ਹੀ ਆਂਡੇ ਦਿੱਤੇ ਹੁੰਦੇ ਆ ਤੇ ਉਹਨੇ ਉਹ ਉੱਥੇ ਹੀ ਉਹਦੇ ਆਂਡੇ ਜਾਂ ਆਂਡੇ ਹੋਏ ਜਾਂ ਬੱਚੇ ਹੋਏ ਉੱਥੇ ਉਹ ਵੀ ਭੁੱਜ ਜਾਂਦੇ ਆ, ਜਿਉਂਦੇ ਸੜ ਜਾਂਦੇ ਆ।
ਹੂੰ ਹੂੰ
ਹੈ ਤੇ ਦੁੱਖ ਹੀ ਆ, ਪਰ ਕੀ ਕੀਤਾ ਜਾ ਸਕਦਾ? ਕੋਈ ਇਸ ਪਾਸੇ ਆ ਨਹੀਂ ਰਿਹਾ।
ਹੂੰ
ਮਜਬੂਰੀ ਆਪਣਾ ਦੇ ਹੀ ਆ ਤੇ ਮੈਸੇਜ ਦੇਣਾ ਹੀ ਹੈ ਨਾ, ਮੈਸੇਜ ਦੇ ਨਾਲ ਹੀ ਆਪਣਾ ਵਾਹ ਵਾਹ ਵਾਸਤਾ ਹੈਗਾ ਨਾ।
ਹੂੰ ਮੰਗਲ ਸਿੰਘ ਜੀ, ਤੁਸੀਂ ਕਿੰਨੇ ਕੁ ਦਾਇਰੇ ਦੇ ਵਿੱਚ ਰਹਿ ਕੇ ਜਿਹੜੇ ਬੂਟੇ ਤੁਸੀਂ ਸੜਕਾਂ ਦੇ ਕਿਨਾਰੇ ਤੇ ਜਾਂ ਹੋਰ ਜਿਹੜੀਆਂ ਇਹੋ ਜਿਹੀਆਂ ਜਗ੍ਹਾ ਦੇਖਦੇ ਜੋ, ਉੱਥੇ ਲਾਉਂਦੇ ਜੋ?
ਮੇਰਾ ਜਿਹੜਾ ਘੇਰਾ ਹੈਗਾ ਵੀਹ ਪੱਚੀ ਕਿਲੋਮੀਟਰ ਦਾ, ਵੀਹ ਪੱਚੀ ਕਿਲੋਮੀਟਰ ਦੇ ਘੇਰੇ ਦੇ ਵਿੱਚ ਮੈਂ ਜਾਣਾ ਹੁੰਦਾ ਤੇ ਜੇ ਉੱਥੋਂ ਕਿਤੇ ਦੂਰ ਵੀ ਕਿਤੇ ਕੋਈ ਸੱਜਣ ਕਹਿ ਦੇਵੇ ਤੇ ਉੱਥੇ ਵੀ ਕਿਸੇ ਵੇਲੇ ਚਲੇ ਜਾਈਦਾ, ਕਿਉਂਕਿ ਨਿਰਾਸ਼ ਨਹੀਂ ਮੈਂ ਕਰਦਾ।
ਹੂੰ
ਮੈਂ ਫਿਰ ਇਹ ਗੱਲ ਕਹਿੰਦਾ ਵੀ ਤੁਸੀਂ ਵੇਖੋ, ਮੈਂ ਲਾ ਕੇ ਜਾਊਂਗਾ, ਪਰ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਮੈਨੂੰ ਸਪੋਰਟ ਕਰੋ ਕਿ ਅਸੀਂ ਪਾਲਾਂਗੇ।
ਹੂੰ
ਜੇ ਮੈਂ ਆਊਂਗਾ, ਜੇ ਫਰਜ਼ ਕੀਤਾ ਮੈਂ ਲਾ ਵੀ ਜਾਊਂਗਾ ਤੇ ਸੜਦੀ ਤੜ ਧੁੱਪ ਸੜਦੀ ਦੇ ਵਿੱਚ ਬੂਟੇ ਸੜ ਸੁੱਕ ਗਏ ਤੇ ਨਾ ਤਾਂ ਮੇਰੇ ਲਾਉਣ ਦਾ ਫਾਇਦਾ ਰਹਿਣਾ ਤੇ ਨਾ ਤੁਹਾਡੀ ਗੱਲ ਮੰਨਣ ਦਾ ਮੈਨੂੰ ਫਾਇਦਾ ਤੇ ਨਾ ਤੁਸੀਂ ਉਹਦਾ ਕੋਈ ਸੁੱਖ ਮਾਣ ਸਕੋਗੇ।
ਹੂੰ
ਜੇ ਤੁਸੀਂ ਨਾਲ ਮੇਰੇ ਸਪੋਰਟ ਕਰੋਗੇ, ਹੋ ਸਕਦਾ ਇੱਕ ਦਿਨ ਰੁੱਖ ਬਣ ਜਾਣ ਤੇ ਕੁੱਲ ਦੁਨੀਆ ਨੂੰ ਜਿਹੜਾ ਇਹਨਾਂ ਰੁੱਖਾਂ ਤੋਂ ਫਾਇਦਾ ਹੋਵੇ।
ਅ, ਮੰਗਲ ਸਿੰਘ ਜੀ, ਜਿੱਦਾਂ ਤੁਸੀਂ ਰੁੱਖ ਲਾਉਂਦੇ ਜੋ ਤੇ ਸਮੇਂ-ਸਮੇਂ ਸਿਰ ਉਹਨਾਂ ਦੀ ਦੇਖ ਰੇਖ ਵੀ ਕਰਦੇ ਜੋ, ਜੇ ਉਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਵੀ ਪਾਉਂਦੇ ਜੋ, ਤਾਂ ਕਦੀ ਕਿਸੇ ਸੰਸਥਾ ਨੇ ਜਾਂ ਐਨ ਜੀ ਓ ਨੇ ਤੁਹਾਨੂੰ ਕੋਈ ਸ- ਬੁਲਾ ਕੇ ਸਨਮਾਨਿਤ ਕੀਤਾ ਹੈ ਜਾਂ ਤੁਹਾਡੀ ਕੋਈ ਇਸ ਵਿਸ਼ੇ 'ਚ ਅ, ਮਦਦ ਕੀਤੀ ਹੈ?
ਜੀ। ਨਹੀਂ, ਕੋਈ ਨਹੀਂ। ਜੇ ਕੋਈ ਸੰਸਥਾ ਜਾਂ ਐਨ ਜੀ ਓ, ਉਹ ਤਾਂ ਕਹਿੰਦੇ ਕਿ ਤੁਸੀਂ ਸਾਡੇ ਨਾਲ ਕੰਮ ਕਰੋ। ਮੈਂ ਕਿਹਾ ਕੰਮ ਤਾਂ ਮੈਂ ਕਰਾਂ ਤੁਹਾਡੇ ਨਾਲ, ਠੀਕ ਆ, ਤੁਹਾਡੀ ਸੰਸਥਾ ਬਣੀ ਆ ਕਿ ਤੁਸੀਂ ਮੇਰੇ ਵੱਲ ਤਾਂ ਆਉਂਦੇ ਜੋ ਕਿ ਇਸ ਬੰਦੇ ਦਾ ਜਿਹੜਾ ਇਹ ਇਹ ਮਿਸ਼ਨ ਬੜਾ ਵੱਡਾ, ਇਸ ਬੰਦੇ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਬੜਾ ਅਲੱਗ ਆ, ਸਾਡੀ ਸੁਸਾਇਟੀ ਦੇ ਵਿੱਚ ਆਊਗਾ ਤਾਂ ਹੋ ਸਕਦਾ ਸਾਡੀ ਸੁਸਾਇਟੀ ਦਾ ਨਾਂ ਬਣ ਜੇ।
ਹੂੰ ਹੂੰ ਹੂੰ
ਤੇ ਪਰ ਮੈਂ ਕਹਿੰਦਾ ਕਿਤੇ ਕਿਤੇ ਮੈਨੂੰ ਇਹ ਖਤਰਾ ਹੁੰਦਾ ਕਿ ਮੈਨੂੰ ਦਿਖਾ ਕੇ ਫੰਡ ਨਾ ਇਕੱਠਾ ਕਰਨ।
ਅੱਛਾ ਜੀ।
ਮੈਨੂੰ ਇਹ ਹੁੰਦਾ ਕਿ ਬਹੁਤੀ ਤੇ ਮ- ਇਹ ਪਿੱਛੇ ਤੇ ਇਹੀ ਛੁਪਿਆ,
ਹੂੰ
ਮੇਰਾ ਤਾਂ ਹੋਕਾ ਹੀ ਹੈ ਕਿ ਮੈਂ ਫ੍ਰੀ ਲਾਉਣਾ ਤੇ ਉਹਨਾਂ ਮੇਰੇ ਲਈ ਆਉਣਾ ਕੀ ਲੈਣ?
ਹੂੰ ਹੂੰ
ਜਾਂ ਤਾਂ ਹੋਵੇ ਨਾ ਕਿ ਤੁਸੀਂ, ਮੈਂ ਮੰਗਲ ਸਿੰਘ ਜੀ, ਤੁਹਾਨੂੰ ਅਸੀਂ ਕੋਈ ਕਿੱਲਾ ਅੱਧਾ ਕਿੱਲਾ ਜ਼ਮੀਨ ਲੈ ਦਿੰਦੇ, ਤੁਸੀਂ ਉੱਥੇ ਵੱਡੀ ਨਰਸਰੀ ਬਣਾਓ ਤੇ ਉੱਥੇ ਤੁਸੀਂ ਜ਼ਿਆਦਾ ਕੰਮ ਕਰ ਸਕੋ।
ਹੂੰ ਹੂੰ
ਐਦਾਂ ਦਾ ਮੈਸੇਜ ਤੇ ਕੋਈ ਨਹੀਂ ਹੈਗਾ।
ਹੂੰ ਅ, ਮੰਗਲ ਸਿੰਘ ਜੀ, ਇਹ ਤਾਂ ਆਪਾਂ ਗੱਲ ਕੀਤੀ ਹੈ ਐਨ ਜੀ ਓ ਜਾਂ ਸੁਸਾਇਟੀਆਂ ਦੀ, ਸਰਕਾਰ ਦਾ ਵੀ ਕੋਈ ਨੁਮਾਇੰਦਾ ਤੁਹਾਡੇ ਤੱਕ ਪਹੁੰਚ ਕੀਤੀ ਹੈ? ਕਦੇ ਕਿਹਾ ਗਿਆ ਆ ਤੁਸੀਂ ਬਹੁਤ ਵਧੀਆ ਕੰਮ ਕਰਦੇ ਜੋ, ਕਦੀ ਦੋ ਸ਼ਬਦਾਂ ਦੇ ਨਾਲ ਸ਼ਲਾਘਾ ਕੀਤੀ ਇਸ ਕੰਮ ਦੀ?
ਬਿਲਕੁਲ, ਮੇਰੇ ਲੰਮੇ ਸਮਰ ਸਮੇਂ ਦਾ ਜਿਹੜਾ ਬੂਟੇ ਲਾਉਣ ਦਾ ਬਾਰਾਂ ਪੰਦਰਾਂ ਸਾਲਾਂ ਦਾ ਜਿਹੜਾ ਰਿਕਾਰਡ ਹੈਗਾ, ਉਹਦੇ ਵਿੱਚ ਅੱਜ ਤੱਕ ਕੋਈ ਨੁਮਾਇੰਦਾ ਮੇਰੇ ਕੋਲ ਨਹੀਂ ਆਇਆ।
ਅੱਛਾ ਜੀ।
ਕੋਈ ਇੱਕ ਇੱਕ ਵੀ ਨਹੀਂ ਆਇਆ ਕਿਸੇ ਨੇ ਕੋਈ ਮੇਰੀ ਸ਼ਲਾਘਾ ਕੀਤੀ ਹੋਵੇ। ਇੱਕ ਵਾਰ ਮੈਡਮ ਤਰਨਤਾਰਨ ਤੋਂ ਆਮ ਆਦਮੀ ਪਾਰਟੀ, ਉਹ ਸਾਲ ਕੁ ਤੋਂ ਪਹਿਲਾਂ ਦੀ ਗੱਲ, ਉਹ ਆਏ ਸੀ ਮੇਰੇ ਕੋਲ, ਉਹ ਜ਼ਰੂਰ ਆਏ ਸੀ, ਹੋਰ ਕੋਈ ਨਹੀਂ। ਉਹ ਉਹ ਇਕੱਲੇ ਪਰਸਨ ਇੱਕੋ ਹੀ ਸੀ, ਹੋਰ ਕੋਈ ਨਹੀਂ, ਅੱਜ ਤੱਕ ਕੋਈ ਨਹੀਂ।
ਜਿੱਦਾਂ ਸੀਚੇਵਾਲ ਵਾਲੇ ਨੇ, ਉਹ ਵੀ ਆਪਣੇ ਆਪ ਨੂੰ ਵਾਤਾਵਰਨ ਪ੍ਰੇਮੀ ਅਖਵਾਉਂਦੇ ਨੇ, ਉਹ ਵੀ ਐਮਪੀ ਰਹਿ ਚੁੱਕੇ ਨੇ, ਹੁਣ ਤੇ ਚਲੋ ਐਮਪੀ ਦੀ ਇਲੈਕਸ਼ਨ ਚੱਲਦੀ ਪਈ ਆ ਲੋਕ ਸਭਾ ਦੀ, ਉਹ ਵੀ ਐਮਪੀ, ਉੱਥੋਂ ਤੱਕ ਵੀ ਨਹੀਂ ਗੱਲ ਪਹੁੰਚੀ ਕਿਉਂਕਿ ਉਹ ਤੇ ਸਰਕਾਰ ਦੇ ਵਿੱਚ ਰਹਿ ਚੁੱਕੇ ਨੇ, ਉਹ ਤੇ ਖੁਦ ਵਾਤਾਵਰਨ ਪ੍ਰੇਮੀ ਨੇ ਉਹ ਵੀ, ਤੇ ਉਹਨਾਂ ਤੱਕ ਵੀ ਨਹੀਂ ਤੁਹਾਡੀ ਕੋਈ ਇਹ ਆਵਾਜ਼ ਜਿਹੜੀ ਹੈ ਪਹੁੰਚੀ?
ਹੂੰ ਜੀ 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 ਜੀ। ਉਹ ਮੈਂ ਇੱਕ ਦੋ ਵਾਰ ਫੋਨ ਤੇ ਗੱਲ ਹੋਈ ਸੀ, ਪਰ ਉਹਨਾਂ ਬਹੁਤ ਹੀ ਵੱਡੀ ਪੱਧਰ ਤੇ ਗੱਲ ਨਹੀਂ ਸੁਣੀ, ਮਤਲਬ ਕੋਈ ਵਧੀਆ ਰਿਸਪੌਂਸ ਨਹੀਂ।
ਅੱਛਾ। ਅੱਛਾ।
ਹਾਂ, ਜੇ ਪਤਾ ਵੀ ਕਿ ਇਹ ਬੰਦਾ ਇੱਦਾਂ ਕੰਮ ਕਰ ਰਿਹਾ ਤੇ ਉਹਨਾਂ ਦਾ ਫਰਜ਼ ਬਣਦਾ ਸੀ ਮੇਰੇ ਕੋਲ ਚੱਲ ਕੇ ਆਉਣ ਦਾ।
ਹੂੰ ਹੂੰ
ਤੇ ਪਰ ਕਿਤੇ ਨਾ ਕਿਤੇ ਹੁੰਦਾ ਕਿ ਜਿਹੜਾ ਵਰਕ ਹੁੰਦਾ ਕਿਆ, ਕਿੱਥੇ ਉਹ ਵਰਕ ਤੇ ਕਿੱਥੇ ਇਹ ਵਰਕ, ਕਿੱਥੇ ਉਹ ਕੰਮ ਤੇ ਕਿੱਥੇ ਇਹ ਕੰਮ, ਕਿਉਂਕਿ ਇੱਕ ਤੇ ਪਿਛਲੇ ਬੰਨੇ ਪਿੱਛੇ ਵੱਡੀ ਕੋਈ ਤਾਕਤ ਹੁੰਦੀ ਆ ਤੇ ਇੱਕ ਇਕੱਲਾ ਬੰਦਾ, ਕੋਈ ਆਰਥਿਕ ਹਾਲਾਤ ਵੀ ਮਾੜੇ ਹੋਣ ਤੇ ਹੋ ਸਕਦਾ ਕਿ ਇਸ ਬੰਦੇ ਦੀ ਜੇ ਅਸੀਂ ਸਪੋਰਟ ਕਰਦੇ ਸ਼ਲਾਘਾ ਜ਼ਿਆਦਾ ਹੋਣ ਲੱਗ ਪਏ, ਸਾਨੂੰ ਕੋਈ ਨਾ ਪੁੱਛੇ। ਕਿਤੇ ਨਾ ਕਿਤੇ ਡਰ ਹੁੰਦਾ ਨਾ ਹਰ ਇੱਕ ਬੰਦੇ ਨੂੰ, ਇਸ ਕਰਕੇ ਮੈਂ ਕਹਿ ਸਕਦਾ ਹੋ ਸਕਦਾ ਇਸ ਕਰਕੇ ਨਾ ਆਏ ਹੋਣ।
ਲੱਗਦਾ ਫਿਰ ਇਹ ਜਿਹੜੀ ਸਰਕਾਰਾਂ ਨੇ ਇਹ ਲੋਕਾਂ ਨੂੰ ਸੁਪਨੇ ਤਾਂ ਦਿਖਾਉਂਦੇ ਨੇ, ਪਰ ਉਹ ਸੁਪਨੇ ਸਾਕਾਰ ਨਹੀਂ ਕਰਦੀਆਂ।
ਜੀ ਵੇਖੋ, ਸੁਪਨੇ ਸਾਕਾਰ ਕਰਨ ਦੀ ਗੱਲ ਬੜੀ ਵੱਡੀ ਹੈ।
ਹੂੰ
ਜੇ ਕੋਈ ਬੰਦਾ ਕੰਮ ਕਰ ਰਿਹਾ ਇੱਦਾਂ ਦਾ, ਕੋਈ ਵਾਤਾਵਰਨ ਨੂੰ ਸੰਭਾਲ ਰਿਹਾ, ਜਾਂ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਜੇ ਸਰਕਾਰਾਂ ਸਪੋਰਟ ਕਰਨ ਤੇ ਇਹ ਕੰਮ ਜ਼ਿਆਦਾ ਹੋ ਸਕਦਾ। ਤੇ ਦੂਜੇ ਪਾਸੇ ਜੇ ਸਰਕਾਰਾਂ ਖੁਦ ਹੀ ਸਪੋਰਟ ਕਰਨ ਦੀ ਬਜਾਏ ਆਪ ਨਹੀਂ ਲਾਉਂਦੀਆਂ ਤੇ ਕਿਸੇ ਨੇ ਸਪੋਰਟ ਕੀ ਕਰਨਾ?
ਹੂੰ ਸੋ ਹਾਂਜੀ ਹਾਂਜੀ
ਕਿੰਨੇ ਕਿੰਨੇ ਕੁ ਕਿਤੇ ਬੂਟੇ ਲੱਗਦੇ ਸਰਕਾਰਾਂ ਵੱਲੋਂ, ਤੁਸੀਂ ਦੇਖਿਆ ਹੀ ਆ ਇਹ ਚੀਜ਼।
ਬਿਲਕੁਲ। ਹੂੰ ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਸੀਂ ਮੇਰੇ ਕੋਲ ਚੱਲ ਚੱਲ ਕੇ ਆਏ, ਧੰਨਵਾਦ।
ਸੋ ਇਹ ਸਨ ਮੰਗਲ ਸਿੰਘ ਜੀ ਜੋ ਵਾਤਾਵਰਨ ਪ੍ਰੇਮੀ ਨੇ। ਇਹਨਾਂ ਨੇ ਇੱਕ ਰੋਸ ਵੀ ਜ਼ਾਹਰ ਕੀਤਾ ਏ ਕਿ ਕਿਹਾ ਕਿ ਅੱਜ ਦਸ ਪੰਦਰਾਂ ਸਾਲ ਹੋ ਗਏ ਨੇ ਮੈਂ ਵਾਤਾਵਰਨ ਦਾ ਹੋਕਾ ਦੇ ਰਿਹਾ ਹਾਂ ਤੇ ਹਰ ਸੜਕ ਦੇ ਕਿਨਾਰੇ ਤੇ ਜਿੱਥੇ ਵੀ ਜੇ ਕਿਤੇ ਸਕੂਲ ਕਾਲਜ ਹੈ, ਜਿੱਥੇ ਵੀ ਕਿਤੇ ਮੈਨੂੰ ਬੁਲਾ ਲੈਂਦੇ ਆ ਤਾਂ ਮਾਂ ਮੈਂ ਫ੍ਰੀ ਦੇ ਵਿੱਚ ਜਿਹੜੇ ਦਰਖਤ ਮੈਂ ਲਾਉਂਦਾ ਆ, ਸਮੇਂ-ਸਮੇਂ ਸਿਰ ਉਹਨਾਂ ਦੀ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦਾ। ਸੋ ਸੀਚੇਵਾਲ ਜੋ ਉਹ ਵੀ ਆਪਣੇ ਆਪ ਨੂੰ ਵਾਤਾਵਰਨ ਪ੍ਰੇਮੀ ਅਖਵਾਉਂਦੇ ਨੇ, ਕਹਿੰਦੇ ਇੱਕ ਵਾਰ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਪਰ ਉਹਨਾਂ ਨੇ ਮੇਰੀ ਗੱਲ ਨੂੰ ਬਹੁਤਾ ਗੌਲਿਆ ਨਹੀਂ ਆ, ਅਣਗੌਲਿਆ ਕੀਤਾ ਹੈ, ਰੋਸ ਜਤਾਇਆ ਹੈ ਕਿ ਸਰਕਾਰਾਂ ਜਿਹੜੀਆਂ ਨੇ ਇਹ ਸੁਪਨੇ ਜ਼ਰੂਰ ਵਿਖਾਉਂਦੀਆਂ ਨੇ, ਸੁਪਨਿਆਂ ਨੂੰ ਸਾਕਾਰ ਨਹੀਂ ਕਰਦੀਆਂ। ਸੋ ਇਹੋ ਜਿਹੀ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।